ਫੋਨ ਲਾਉਂਦੇ ਹੋ ਬਾਬਾ ਜੀ, ਲੱਗਦਾ ਹੀ ਨਹੀਂ ਹੈਗਾ ਫੋਨ ਨੰਬਰ।
ਦੋ ਹਜ਼ਾਰ ਬੰਦਾ ਲਾਏਗਾ ਤਾਂ ਕਿੱਥੋਂ ਲੱਗ ਜਾਣਾ? ਬੰਦੇ ਤਾਂ ਅਸੀਂ ਸਿਰਫ ਦੇਖ ਸਕਦੇ ਡੇਢ ਸੌ। ਮੈਂ ਤਾਂ ਚਾਹੁੰਦਾ ਆ ਵੀ ਮੈਂ ਭਾਵੇਂ ਰਾਤ ਨੂੰ ਨਾ ਸੋਵਾਂ, ਸੇਵਾ ਕਰ ਲਾਂ, ਪਰ ਬਿਮਾਰ ਹੋ ਜਾਣਾ ਮੈਂ।
ਹਾਂ, ਨਹੀਂ ਨਹੀਂ, ਸਹੀ ਗੱਲ ਹੈ ਜੀ।
ਇਹ ਅੱਠ ਦਸ ਘੰਟੇ ਠੀਕ ਹੈ ਸੇਵਾ, ਹੈ ਨਾ। ਕੁਝ ਬੱਚੇ ਕਹਿ ਰਹੇ ਨੇ, ਬਾਬਾ ਜੀ ਜਿੱਦਾਂ ਪਹਿਲੇ Token ਦਿੰਦੇ ਹੁੰਦੇ ਸੀ ਉਹ ਅੱਛਾ ਹੈ, ਇੱਦਾਂ ਤਾਂ ਸਾਡਾ ਨੰਬਰ ਨਹੀਂ ਲੱਗਦਾ।
ਅੱਛਾ ਜੀ। ਨੰਬਰ ਸੱਚੀ।
ਜਿੱਦਾਂ ਤੁਸੀਂ ਕਿੰਨੀ ਵਾਰੀ ਕਾਲ ਲਾਈ, ਫੋਨ ਹੈਂਗ ਹੋ ਗਿਆ ਇਹਨਾਂ ਦਾ, ਤਿੰਨ ਵਾਰੀ ਇਹਨੇ ਬੰਦ ਕਰਕੇ ਚਲਾਇਆ, ਚਾਰ ਵਾਰੀ, ਕਿਉਂਕਿ ਇਹ ਤੋਂ ਦੋ ਤਿੰਨ ਹਜ਼ਾਰ ਬੰਦਾ ਟਰਾਈ ਕਰ ਰਿਹਾ।
ਅੱਛਾ। ਅੱਛਾ ਜੀ। ਠੀਕ ਹੈ ਜੀ।
ਜੇ ਅਸੀਂ ਇੱਦਾਂ ਆਨਲਾਈਨ ਨਾ ਕਰੀਏ ਤਾਂ ਤਿੰਨ ਹਜ਼ਾਰ ਬੰਦਾ ਇੱਥੇ ਆ ਜਾਏਗਾ, ਇੱਥੇ ਬੈਠਣ ਹੈ ਨਾ ਪੈ ਜਾਂਦਾ।
ਹਾਂਜੀ ਹਾਂਜੀ, ਬਿਲਕੁਲ ਨਹੀਂ, ਸੱਚੀ ਰਸ਼ ਪੈ ਜਾਣਾ, ਰਸ਼ ਪੈਂਦਾ ਬਹੁਤ ਜ਼ਿਆਦਾ। ਹਾਂ, ਠੀਕ ਹੈ ਜੀ।
ਫਿਰ ਜਦ ਜਿਹਨੂੰ ਨਹੀਂ ਮਿਲਿਆ, ਮੰਨ ਲਿਆ ਅੱਠ ਵਜੇ ਆਏ, ਤੁਸੀਂ ਆਏ, ਤੁਸੀਂ ਛੇ ਵਜੇ ਆ ਜਾਣਾ।
ਹਾਂਜੀ, ਅਸੀਂ ਛੇ ਵਜੇ ਆਏ ਹਾਂ ਜੀ। ਹਾਂਜੀ।
ਜੇ ਛੇ ਵਜੇ ਵੀ ਤੁਹਾਡੇ ਤੁਹਾਨੂੰ ਅਗਲੇ ਵਾਰੀ Token ਨਾ ਮਿਲਿਆ, ਤੁਸੀਂ ਪੰਜ ਵਜੇ ਆ ਜਾਣਾ ਅਗਲੇ ਵਾਰੀ।
ਪੰਜ ਪੈਣ, ਸੱਚੀ ਗੱਲ ਹੈ ਜੀ।
ਅਖੀਰ ਇੱਕ ਇੱਕ ਵਜੇ ਤੱਕ ਲੋਕੀ ਆਉਣ ਲੱਗ ਪਏ ਸੀ ਤੇ ਬਾਹਰ ਸੌਣ ਲੱਗ ਪਏ।
ਆਉਣ ਲੱਗ ਪਏ ਸੀ।
ਇਹ ਹੈਗੀ ਗਲੀ ਵਗਦੀ, ਪਿੰਡ ਵਾਲਿਆਂ ਨੇ ਵੀ ਲੰਘਣਾ, ਉਹ ਦਿੱਕਤ ਹੁੰਦੀ ਆ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ।
ਫਿਰ ਉਹ ਚੀਜ਼ ਨੂੰ ਅਸੀਂ ਠੀਕ ਕਰਨ ਵਾਸਤੇ ਇਹ ਆਨਲਾਈਨ ਕਰਤਾ ਵੀ ਭਰਾਵਾ ਜਿਹੜੀ ਰਸ਼ ਪੈਣਾ ਆਪੋ ਆਪਣੇ ਘਰੇ ਹੀ ਪਵੇ।
ਠੀਕ ਹੈ ਜੀ। ਬਿਲਕੁਲ ਸਹੀ ਗੱਲ।
ਅੱਛਾ, ਜੇ ਅੱਗੋਂ ਅਸੀਂ ਦੁਆ ਪਤਾ ਕੀ ਲਾਈ ਪਰਮਾਤਮਾ ਮੂਹਰੇ, ਪੀਰ ਸਾਹਿਬ ਮੂਹਰੇ, ਕਿ ਪਰਮਾਤਮਾ ਜੀ ਜਿਹੜੇ ਜਿਨ੍ਹਾਂ ਦੇ ਭਾਗਾਂ 'ਚ ਇੱਥੇ ਦਾ ਦਾਣਾ ਪਾਣੀ ਲੰਗਰ ਦਾ ਲਿਖਿਆ, ਉਹਨਾਂ ਦਾ Token ਖੋਲ੍ਹ ਦਿਓ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ।
ਦੁਆ ਕਰਦੇ ਹਾਂ, ਦਰਬਾਰ ਵਾਸਤੇ ਹੀ ਸੋਚ ਰਹੇ ਹਾਂ ਵੀ ਜਗ੍ਹਾ ਨਾ ਦਰਬਾਰ ਦੀ ਬਾਹਰ, ਸਾਨੂੰ ਵੀ ਅੰਦਰੋਂ ਆਰਡਰ ਹੋ ਗਿਆ ਬਾਬਾ ਜੀ ਵੱਲੋਂ ਵੀ ਤੁਸੀਂ ਬਾਹਰ ਨਿਕਲ ਜਾਓ ਖੁੱਲ੍ਹੀ ਜਗ੍ਹਾ 'ਤੇ।
ਹਾਂਜੀ ਹਾਂਜੀ। ਠੀਕ ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਫਿਰ ਅਸੀਂ ਆਨਲਾਈਨ ਵਾਲਾ ਸਿਸਟਮ ਬੰਦ ਕਰ ਦੇਣਾ, ਹੁਣ ਜਿੰਨੇ ਆਉਣਗੇ ਸਭ ਭੁਗਤਾਵਾਂਗੇ।
ਠੀਕ ਹੈ।
ਦੁਆ ਕਰੋ ਕਿ ਜਲਦੀ ਤੋਂ ਜਲਦੀ ਸਾਡਾ ਇਹ ਜਿਹੜੀ ਮਨ ਦੀ ਸਾਡੀ ਸੰਭਾਵਨਾ ਇਹ ਪੂਰੀ ਹੋ ਜਾਵੇ।
ਹਾਂਜੀ ਹਾਂਜੀ।
ਮਹਾਰਾਜ ਵੱਲੋਂ ਵੀ ਆਗਿਆ ਮਿਲੀ ਆ। ਉੱਥੇ ਹੁਣ ਸਾਡੇ ਦਰਬਾਰ ਦੇ ਫੰਡ ਹੈ ਨਹੀਂ ਇੰਨੇ ਵੀ ਅਸੀਂ ਦਵਾ ਛਾਟੋ ਕਰ ਸਕੀਏ, ਉਹ ਥੋੜ੍ਹਾ ਜਿਹਾ ਥੋੜ੍ਹਾ ਵੇਟ ਕਰਨਾ ਪੈਣਾ।
ਅੱਛਾ ਜੀ। ਹਾਂਜੀ ਹਾਂਜੀ।